ਕੀ ਹਾਲ ਚਾਲ ਆ ਤੁਸੀਂ ਸਾਰੇ? ਤੇ ਚਾਹ ਪਹਿਲੇ ਨੰਬਰ ਤੇ, ਤੇ ਫਿਰ ਦੂਸਰਾ ਬਿਸਕੁਟ, ਤੀਸਰਾ ਚਾਬੀ, ਠੀਕ ਹੈ। ਤੇ ਕੱਲ੍ਹ ਛੋਲੇ ਭਿਓਏ ਸੀ, ਅੱਜ ਛੋਲੇ ਪਾਉਣਾ ਜਾਨਵਰ ਤਾਂ ਕਬਾੜ ਖਾਨਾ ਹੀ ਬਾਹਲਾ ਪਿਆ। ਲਓ ਬਾਬਿਓ, ਛੋਲਿਆਂ ਦਾ ਪਾਣੀ। ਚਲੋ ਕੋਈ ਨਾ, ਕਾਟਾ ਕੂਟਾ ਖਾ ਲੈਣਗੀਆਂ, ਆਉਂਦੀਆਂ ਰਹਿੰਦੀਆਂ ਰਹਿੰਦੀਆਂ, ਸਾਰਾ ਦਿਨ ਇੱਥੇ ਹੁੰਦੀਆਂ ਨੇ, ਇੱਕ ਦਾਣਾ ਵੀ ਨਹੀਂ ਛੱਡਦੀਆਂ, ਠੀਕ ਆ। ਤੇ ਬਾਬੇ ਉਹ ਮੈਂ ਤਾਂ ਤਿਆਰ ਹੋ ਰਿਹਾ ਵੀ ਸਕੂਲ ਕਣੀ ਆ, ਪੇਪਰ 9:30 9 ਵਜੇ ਜਾਵਾਂਗੇ, ਤੁਰਾਂਗੇ ਘਰੋਂ, ਹਨਾ। ਜਾਨਵਰ ਤਾਂ ਉਡਾ ਨਹੀਂ ਸਕਦੇ, ਦੇਖ ਕੱਲ੍ਹ ਨੂੰ ਉਡਾ ਸਕਦੇ ਆ। ਤੇ ਅੱਜ ਪੱਕੀ ਸਲਾਹ ਬਸ ਰਵੀ ਲਵੇ ਜਾ ਕੇ ਬਸ ਆਏ ਆਏ ਰੰਗ ਲਾਉਣਾ ਵੀ ਉਹਨਾਂ ਦੇ ਜਾਨਵਰਾਂ ਦੇ। ਛੋਲੇ ਘਟ ਗਏ ਯਾਰ ਕਿ ਨਹੀਂ? ਤੇ ਹਾਂ ਸੱਚ ਬਈ, ਚਿੱਟੀਆਂ ਵਾਲੇ ਦੇ ਮੈਂ ਕੱਲ੍ਹ ਆਂਡੇ ਚੈੱਕ ਕਰੇ ਸੀਗੇ, ਇੱਕ ਆਂਡੇ 'ਚ ਤਾਂ ਬੱਚਾ ਬਣਿਆ ਪਿਆ, ਇੱਕ ਆਂਡੇ 'ਚ ਲੈਣ ਜਿਹੀ ਵੱਜੀ ਪਈ ਆ, ਪਤਾ ਨਹੀਂ ਯਾਰ ਬੱਚਾ ਬਣਿਆ ਹੋਇਆ ਕਿ ਨਾ, ਖਰਾਬ ਹੀ ਆ ਮੈਨੂੰ ਤਾਂ ਹੀ ਲੱਗਦਾ। ਹਾਂ ਸੱਚ, ਆਪਣਾ ਵੀ ਦਿਮਾਗ ਖਰਾਬ ਆ ਤੇ ਆਪਣੇ ਇਹਦਾ ਅੰਡਾ ਬਦਲਣਾ ਤਾਂ ਹੈਗਾ ਸੀਗਾ। ਖੜ ਜੋ ਖੜ ਜੋ, ਇਹਨਾਂ ਦਾ ਕੋਈ ਅੰਡਾ ਰੱਖੀਏ। ਖੜ ਜੋ ਵੀ, ਇਹਨੂੰ ਉਲਝਾ ਕੇ ਮਾੜਾ ਜਿਹਾ। ਹੁਣ ਤਾਂ ਤਿੰਨ ਆਂਡੇ ਹੋ ਗਏ ਇਹਦੇ ਅੰਦਰ ਥੱਲੇ। ਆਹ ਦੋ ਆਂਡੇ ਵੀ ਉਹਦੇ ਨੇ, ਠੀਕ ਹੈ। ਇਹਨਾਂ ਤੇ ਆਪਾਂ ਨੂੰ ਨਿਸ਼ਾਨੀ ਨਿਸ਼ੂਨੀ ਲਾਉਣੀ ਪਊਗੀ। ਆਹ ਚਿੱਟੀਆਂ ਵਾਲੀ ਦਾ ਅੰਡਾ ਬਈ, ਇਹ ਖਰਾਬ ਆ, ਠੀਕ ਆ। ਲਾਈਟ ਲਾ ਕੇ ਦੇਖਿਆ, ਇਹ 'ਚ ਬਣਿਆ ਤਾਂ ਪਿਆ ਕੁਛ, ਪਤਾ ਨਹੀਂ ਯਾਰ ਖਰਾਬ ਆ, ਕਿਉਂਕਿ ਮੈਂ ਦੋ ਆਂਡੇ ਚੈੱਕ ਕਰੇ ਨੇ, ਉਹਦੇ ਵਾਲੇ 'ਚ ਜਿਹੜਾ ਪਰਲਾ ਵੀ ਚਿੱਟਿਆਂ ਵਾਲੇ ਦਾ, ਉਹ 'ਚ ਵਧੀਆ ਐਨ ਬੱਚਾ ਬਣਿਆ ਪਿਆ, ਜਿਹੜੀਆਂ ਨਸਾਂ ਨੁਸਾਂ ਜਿਹੀਆਂ ਹੁੰਦੀਆਂ ਨੇਗੀਆਂ, ਮਤਲਬ ਸਾਰੀਆਂ ਫੈਲੀਆਂ ਪਈਆਂ ਨੇ। ਇਹ 'ਚ ਬਸ ਇਕੱਲਾ ਮੁੰਡੀ ਜਾ ਰਹੀ ਹੈ ਐਡੀ ਕੁ। ਵਾਹ, ਚਿੱਟੀਆਂ ਵਾਲੀ ਯਾਰ ਪਤਾ ਨਹੀਂ ਕਿਉਂ ਖਰਾਬੀ ਕਰਨ ਲੱਗ ਗਈ ਆਂਡਿਆਂ 'ਚ, ਪਹਿਲਾਂ ਨਹੀਂ ਕਰਦੀ ਸੀਗੀ। ਚਲੋ ਦੇਖਦੇ ਹਾਂ ਇਹ ਤਿੰਨਾਂ ਆਂਡਿਆਂ ਨੂੰ ਜੇ ਸੇਵਾ ਰੱਖੂਗੀ। ਬੈਠ ਤਾਂ ਗਈ ਫਿਲਹਾਲ, ਬਾਕੀ ਦੇਖੋ। ਚਲੋ ਕੋਈ ਨਾ ਬਈ, ਤੇ ਆਪਾਂ ਤਾਂ ਛੋਲੇ ਪਾਤੇ ਇਹਨਾਂ ਨੂੰ ਵੀ ਫਿਰ ਅੱਜ, ਠੀਕ ਆ। ਤੇ ਹੁਣ ਪੀਂਦੇ ਹਾਂ ਚਾਹ, ਬਿਸਕੁਟ ਕਰਦੇ ਤੁਹਾਡੇ ਨਾਲ ਸ਼ੇਅਰ। ਤੇ ਹੁਣ ਤਾਂ ਚਲੋ ਰਵੀ ਲਵੇ ਮਿਲਦੇ ਆ। ਲਓ ਜੀ ਬਾਬਿਓ, ਤੁਹਾਨੂੰ ਕਿਹਾ ਸੀ ਵੀ ਸਿੱਧਾ ਰਵੀ ਕੇ ਮਿਲਾਂਗੇ, ਪਹੁੰਚ ਗਏ ਆਪਾਂ ਇਹਨਾਂ ਦੇ ਬਾਈ, ਠੀਕ ਆ। ਜਾਨਵਰ ਜੂਨਵਰ ਅੰਦਰ ਹੀ ਨੇ, ਠੀਕ ਆ। ਧੁੱਪ ਵਧੀਆ, ਕੱਲ੍ਹ ਤਾਂ ਹਨੇਰਾ ਹੋ ਗਿਆ ਸੀਗਾ। ਤੇ ਰੰਗ ਬਾਬੇ ਉਹ ਕਰੀ ਜਾਂਦੇ ਆ ਪੱਥਰ ਹੀ, ਹਾਈਡਰੋਜਨ ਪੱਥਰ ਡਾਈ ਤੇ ਇਹਦੇ ਵਿੱਚ ਮਿਕਸ ਕਰਿਆ ਹੋਇਆ। ਆਹ ਡੱਬੀ ਆ ਬਈ, ਠੀਕ ਆ। ਜੇ ਕਿਸੇ ਭਰਾ ਨੂੰ ਹਨਾ ਵੀ ਪਤਾ ਨਹੀਂ ਹੈਗਾ, ਇਹੋ ਜਿਹੀ ਡੱਬੀ ਹੁੰਦੀ ਆ, ਠੀਕ ਆ, ਪੱਥਰ ਡਾਈ ਦੀ। ਸਕਰੀਨਸ਼ਾਟ ਲੈ ਲਓ ਜੀ, ਨਹੀਂ ਪਤਾ ਨਵੇਂ ਕਬੂਤਰਬਾਜ਼ਾਂ ਇਹ ਜਿਹਾ ਲਿਆ ਸਕਦੇ ਹੋ ਕਾਲਾ ਰੰਗ ਵਾਸਤੇ। ਆਹ ਦੇਖੋ, ਆਹ ਘੋਲੀ ਜਾਂਦੇ ਆਪਾਂ, ਹੁਣ ਜੰਮੀ ਗੂੜਾ ਹੋ ਜਾਊਗਾ। ਹੁਣ ਇਹਦੇ ਵਿੱਚ ਸ਼ੈਂਪੂ ਪਾਵਾਂਗੇ, ਹੁਣ ਇਹਦੇ ਵਿੱਚ ਸ਼ੈਂਪੂ ਘੋਲ ਕੇ।
ਬਣੀ ਜਾਵੇ ਸਮਾਨ।
ਲਓ ਜੀ ਬਾਬੇ, ਬਣ ਗਿਆ ਰੰਗ, ਜ਼ਿਆਦਾ ਨਹੀਂ ਬਾਤ ਆਪਾਂ ਨੇ ਹਨਾ ਸ਼ੈਂਪੂ ਕਿ ਠੀਕ ਆ। ਲਓ ਜੀ ਬਾਬਿਓ, ਆਹ ਰੰਗ ਤਾਂ ਹੈਗਾ ਸੀ ਪਹਿਲੀ ਗੁਲਾਬੀ ਤੇ ਹੁਣ ਕਰਿਆ ਕਾਲਾ, ਕਾਲੀ ਝਾਲਰ, ਠੀਕ ਆ।
ਗਿਰਜ ਬਣਾਵਾਂਗੇ ਗਿਰਜ।
ਇਹਨੂੰ ਬਣਾਵਾਂਗੇ ਬਾਜ, ਉੱਚੀ ਜ਼ਿਆਦਾ ਉੱਡਦੀ ਆ, ਘੈਂਟ ਲੱਗੂ। ਲਓ ਜੀ ਦੇਖੋ,
ਡਰਾਈ ਲਿਆਉਣੀ ਚੱਲ।
ਠੀਕ ਆ। ਦੂਸਰੀ ਇਹਨੂੰ ਸੁਕਾਉਣ ਤੇ ਲੱਗ ਜੂਗਾ ਅੱਧਾ ਘੰਟਾ,
ਉਹ ਫੜੀ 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 ਫੜੀ।
ਅੱਧਾ ਘੰਟਾ ਲੱਗ ਜੂ ਉਹਨੂੰ।
ਫੜ ਕੇ ਰੱਖ, ਕਦੇ ਛੱਡ ਦੇ, ਛੱਡੀ।
ਆ ਉੱਤੇ ਜੇ ਫਿੱਕਾ ਰਹਿ ਗਿਆ। ਆਹ ਦੇਖ,
ਹੁਣ ਇਹਦੀ ਕੱਛ ਕਾਲੀ ਕਰਦੇ।
ਆਏ ਹਾਏ, ਦਿਖਾ ਕੇ ਨਾ ਮੁੰਡਾ ਨੀਚੇ ਕਰਕੇ ਜੀ।
ਕੱਛਾਂ ਕਰ ਦਾਂਗੇ ਝਾਲਰ ਨੂੰ ਦੇਖੀ।
ਆਓ ਜੀ ਬਾਬੇ, ਲਾਤਾ ਕਬੂਤਰੀ ਦੇ ਰੰਗ, ਠੀਕ ਆ ਬਾਬੇ। ਆਹ ਕਬੂਤਰੀ ਆ, ਕੱਛੇ ਹੀ ਰੱਖ ਕੇ ਦਿਖਾਈਏ ਇੱਥੇ ਜੇ ਕਿਵੇਂ। ਹਾਂ, ਡਿੱਗਦਾ ਤਾਂ ਨਹੀਂ ਹੈਗਾ। ਤੇ ਬਈ ਕਬੂਤਰੀ ਦਾ ਕਰਤਾ ਕਾਲਾ ਪੱਲਾ ਸਾਰਾ, ਠੀਕ ਆ, ਇੱਧਰਲਾ। ਓਏ ਲਓ ਜੀ ਬਾਬੇ, ਹੁਣ ਦੇਖੋ ਬਈ ਉਧਰੋਂ ਕਾਲਾ ਪੱਲਾ, ਰੰਗ ਫੈਲ ਜਾ ਬਾਹਲਾ ਗਿਆ। ਕਬੂਤਰੀ ਤੁਹਾਨੂੰ ਪਤਾ ਹੱਥ 'ਚ ਹੱਥ ਲਵਾ ਕੇ ਨਹੀਂ ਰਾਜੀ। ਕਾਲਾ ਪੱਲਾ, ਕਾਲੀ ਪੂੰਛ, ਠੀਕ ਆ। ਇਹ ਕਬੂਤਰੀ ਆ, ਲਾਤਾ ਰੰਗ ਤੇ ਹੁਣ ਛੱਡਤੀ ਇਹਨਾਂ ਨੂੰ ਜਾਲ 'ਚ, ਡੋਲੀ 'ਚ। ਕਬੂਤਰੀ ਪੱਲਾ ਉਹ ਕਰ ਗਈ। ਉਹ।
ਲਓ ਜੀ ਬਾਬਿਓ, ਛੱਡੀਏ ਫਿਰ, ਉਹੀ ਛੱਡ ਦਈਏ। ਆਏ ਹਾਏ, ਕਾਲਾ ਪੱਲਾ, ਕਾਲੀ ਪੂੰਛ ਆ ਫਿਰਦੀ ਕਬੂਤਰੀ। ਕਿਵੇਂ ਲੱਗਿਆ ਰੰਗ? ਉਹ ਤੇਰੀ ਚੱਲੀ ਸੀ। ਤੇ ਜਾਂ ਬਾਬਿਓ ਦਾਣੇ ਦੂਣੇ ਤਾਂ ਖਾ ਰੱਖੇ ਨੇ, ਠੀਕ ਆ। ਬੱਚੇ ਅੱਜ ਫੇਰ ਕੱਢਣੇ ਰਹਿ ਗਏ ਰੰਗ ਦੇ ਚੱਕਰ ਚੱਕਰ 'ਚ। ਦੇਖੋ ਰੰਗ ਵੀ ਚੜ ਗਿਆ ਹੱਥਾਂ ਤੇ। ਕੀ ਆ ਯਾਰ, ਹੋਰ ਪਤਾ ਨਹੀਂ ਕਿਤੇ ਲੱਗਿਆ। ਹਟ ਜਾ ਨਾ, ਛਿੱਟੇ ਜਿਹੇ ਬਾਕੀ ਹੈਗੇ ਨੇ। ਚਲੋ ਕੋਈ ਨਾ, ਇਹ ਤਾਂ ਉਤਰ ਜੂਗਾ, ਇੱਕ ਦੋ ਤਿੰਨ ਦਿਨਾਂ 'ਚ ਉਤਰ ਜੂਗਾ। ਤੇ ਬਾਬੇ ਬਸ ਰੰਗ ਲਾਇਆ ਸੀ ਅੱਜ ਰਵੀ ਵਾਲੇ ਕਬੂਤਰਾਂ ਨੂੰ, ਜਿਵੇਂ ਕਿ ਤੁਹਾਨੇ ਦੇਖਿਆ ਵਲੌਗ ਦੇ ਵਿੱਚ, ਠੀਕ ਹੈ। ਤੇ ਜੇ ਬਈ ਵਲੌਗ ਵਧੀਆ ਲੱਗਦਾ ਹੁੰਦਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਸ਼ੇਅਰ ਤਾਂ ਕੋਈ ਨਾ, ਜਿੰਨੇ ਕੁ ਜੁੜੇ ਹੋਏ ਨੇ ਬਸ ਰੱਬ ਦੀ ਕਿਰਪਾ ਨਾਲ, ਠੀਕ ਹੈ। ਤੇ ਚਲੋ ਮਿਲਦੇ ਕਿਸੇ ਨਵੇਂ ਵਲੌਗ ਦੇ ਨਾਲ। ਬਾਏ ਬਾਏ ਬਾਈ।